ਤੂੰ ਮਰ ਜਾਣਾ, ਬਾਹਰ ਕਿਵੇਂ ਤੁਰਿਆ ਫਿਰਦਾ?
ਉਹ ਬਾਹਰ ਮੈਂ ਤਾਂ ਫਿਰਦਾ ਸੰਤੀ ਵੀ ਮੇਰੇ ਤੇ ਹਨੂਮਾਨ ਮਹਾਰਾਜ ਜੀ ਦੀ ਕਿਰਪਾ ਹੋ।
ਆਏ ਹਾਏ ਹਾਏ, ਹਨੂਮਾਨ ਮਹਾਰਾਜ ਜੀ ਦੀ ਕਿਰਪਾ ਹੋ ਗਈ ਭਜਨਿਆ, ਉਹ ਕਿਵੇਂ?
ਜਦੋਂ ਸਰਕਾਰਾਂ ਬਦਲਦੀਆਂ ਸੀ ਮੁਲਾਜ਼ਮਾਂ ਨੂੰ ਦੋਨਾਂ ਪਾਸਿਆਂ ਨਾਲ ਠੀਕ ਰੱਖੀ ਆ, ਬਾਦਲ ਨਾਲ ਵੀ ਠੀਕ ਰੱਖੀ ਦੀ ਆ ਤੇ ਕੈਪਟਨ ਸਾਹਿਬ ਨਾਲ ਵੀ ਠੀਕ ਰੱਖੀ।
ਅੱਛਾ, ਬਣਾ ਕੇ ਰੱਖਣੀ ਪੈਂਦੀ ਆ ਭਜਨਿਆ।
ਉਹ ਜਦੋਂ ਸਰਕਾਰ ਬਦਲੀ ਉਦੋਂ ਥਾਣੇਦਾਰ ਵੀ ਬਦਲ ਜਾਂਦੇ ਆ।
ਆਹੋ।
ਉਹ ਥਾਣੇਦਾਰ ਕਿਤੇ ਔਤਰਾ ਜਿਹਾ ਆ ਗਿਆ, ਮੇਰੇ ਤੋਂ ਭੁੱਕੀ ਤਾਂ ਫੜੀ ਗਈ 5 ਕਿੱਲੋ ਤੇ ਮੇਰੇ ਪੁੱਤ ਦੇ ਨੇ ਪਾਤੀ ਮੇਰੇ ਤੇ 15 ਕਿੱਲੋ, ਤੇ ਮੈਨੂੰ ਤਾਂ 5 ਸਾਲ ਦੀ ਸਜ਼ਾ ਹੋ ਗਈ ਸੀ।
ਆਹੋ। ਨੀ ਮੈਂ ਮਰ ਜਾ। ਨਾ ਫਿਰ ਬਾਹਰ ਕਿਵੇਂ ਆ ਗਿਆ?
ਸਜ਼ਾ ਹੋਣੀ ਹੈ ਕੀ ਸੰਤੀ, ਜੇਲ੍ਹ ਦੇ ਵਿੱਚ ਮੈਂ 14-15 ਲੰਡੂ ਅਮਲੀ ਆਪਣੇ ਵਰਗੇ ਇਕੱਠੇ ਕਰ ਲਏ।
ਅੱਛਾ,
ਜੇਲਰ ਨਾਲ ਮੈਂ ਪਾ ਲਈ ਆੜੀ, ਉਹਨੂੰ ਕਾਲੀ ਤੇ ਲਾ ਲਿਆ।
ਉਹ ਕਿਵੇਂ?
ਉਹ ਤਾਂ ਮੈਥੋਂ ਬਗੈਰ ਉਹਨੂੰ ਅੱਜ ਵੀ ਲੱਗ ਜਾ ਕਰੇ ਜਦੋਂ ਮੇਰੇ ਕੋਲ ਨਾ ਬੈਠਿਆ ਕਰੇ।
ਫਟੇ ਮੂੰਹ ਤੇਰੇ। ਹਾਂ।
ਤੇ ਮੈਂ ਜੇਲਰ ਨੂੰ ਕਿਹਾ, ਮੈਂ ਕਿਹਾ ਜੇਲਰ ਸਾਹਿਬ ਅਸੀਂ ਖੇਡਣੀ ਆ ਜੇਲ੍ਹ ਦੇ ਵਿੱਚ ਰਾਮਲੀਲਾ।
ਰਾਮਲੀਲਾ।
ਉਹ ਕਹਿੰਦੇ ਜੀ ਖੇਡ ਲਓ।
ਹਾਂ।
ਸੰਤੀਏ ਰਾਮਲੀਲਾ ਦੇ ਵਿੱਚ ਮੈਂ ਲੈ ਲਿਆ ਹਨੂਮਾਨ ਮਹਾਰਾਜ ਜੀ ਦਾ ਰੋਲ।
ਅੱਛਾ।
ਦੇਖ ਲੈ ਸਾਡੀ ਫਿਰ ਰਾਵਣ ਨਾਲ ਲੱਗ ਗਈ ਲੜਾਈ।
ਹਾਂ।
ਉਹ ਇੱਕ ਲੰਡੂ ਜੇ ਅਮਲੀ ਨੇ ਪੁੱਠਾ ਜਿਹਾ ਤੀਰ ਕਰਕੇ ਲక్ష్ਮਣ ਜੀ ਦੀ ਬੱਖੀ 'ਚ ਠੋਕਿਆ। ਲక్ష్ਮਣ ਜੀ ਨੂੰ ਆ ਗਈ ਮੂਰਛਾ।
ਅੱਛਾ।
ਹੁਣ ਕਹਿੰਦੇ ਸੰਜੀਵਨੀ ਬੂਟੀ ਲਿਆਉਣੀ ਪਊ।
ਸੰਜੀਵਨੀ ਬੂਟੀ ਲਿਆਉਣੀ ਸੀ ਹਨੂਮਾਨ ਨੇ।
ਹਨੂਮਾਨ ਦਾ ਰੋਲ ਸੀ ਭਜਨੇ ਅਮਲੀ ਕੋਲੇ।
ਫੇਰ?
ਸੰਜੀਵਨੀ ਬੂਟੀ ਲੈਣ ਆਇਆ, 4.5 ਸਾਲ ਹੋ ਗਏ ਮੁੜ ਕੇ ਨਹੀਂ ਗਿਆ।
ਬੱਲੇ ਤੇਰੇ ਅਮਲੀਆ।
ਹੋਰ ਕਿਵੇਂ
ਹੋਰ ਤਾਂ ਗੱਲਾਂ ਬਾਅਦ ਚ ਕਰਦੀਆਂ, ਤੈਨੂੰ ਵਧਾਈਆਂ।
ਕਾਹਦੀਆਂ?
ਪਤਾ ਲੱਗੇ ਕਹਿੰਦੇ ਤੂੰ ਸਰਪੰਚ ਬਣ ਗਿਆ।
ਆਹੋ ਬਣ ਗਿਆ ਮੈਂ।
ਮਰ ਜਾਣਾ, ਤੈਨੂੰ ਸਰਪੰਚ ਬਣਾ ਕੇ ਨੀ ਦਿੱਤਾ। ਪੜ੍ਹਿਆ ਲਿਖਿਆ ਤੂੰ ਹੀ ਹੈਗਾ, ਬੋਲਣਾ ਤੈਨੂੰ ਨਹੀਂ ਚੰਗੀ ਤਰ੍ਹਾਂ ਦਾ, ਖੜਨਾ ਤੈਨੂੰ ਨਹੀਂ ਚੰਗੀ ਤਰ੍ਹਾਂ ਦਾ।
ਤੇ ਅੱਜ ਕੱਲ ਸਰਪੰਚ ਤੇ ਸਰਪੰਚਣੀਆਂ ਕਿੰਨੀਆਂ ਕੁ ਪੜ੍ਹੀਆਂ ਵਾ, ਸਾਰੇ ਹੀ ਤੈਨੂੰ ਪਤਾ ਹੀ ਆ। 20% 50% ਤਾਂ ਅੰਗੂਠਾ ਛਾਪ ਆ ਸਰਪੰਚ ਸਰਪੰਚਣੀਆਂ।
ਉਹ ਤਾਂ ਗੱਲ ਠੀਕ ਆ ਤੇਰੀ।
ਐਸਾ ਤਰ੍ਹਾਂ ਮੈਨੂੰ ਬਣਾਤਾ ਅਮਲੀਆਂ ਨੇ, ਮੈਨੂੰ ਬਣਾਤਾ, ਮੈਂ ਤਾਂ ਫਸ ਗਿਆ ਸੀ।
ਅੱਛਾ, ਉਹ ਕਿਵੇਂ?
ਉਹ ਇੱਕ ਦਫਾ ਕਿਤੇ ਸਾਡੇ MP ਆ ਗਏ, ਇਕੱਠ ਬੜਾ ਸੀ।
ਅੱਛਾ। ਹੂੰ।
ਉਹ ਸਾਡੇ ਸਟੇਟ ਸੈਕਟਰੀ ਨੇ ਕਹਿਤਾ ਜੀ, ਕਹਿੰਦੇ ਭਜਨਾ ਅਮਲੀ ਸਰਪੰਚ ਸਾਹਿਬ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਗੇ।
ਅੱਛਾ।
ਮੈਨੂੰ ਤਾਂ ਪੈ ਗਿਆ ਪੁੱਠਾ ਪੰਗਾ ਤੇ ਨਾ ਮੈਨੂੰ ਬੋਲਣਾ ਆਵੇ ਕੁਝ।
ਫੇਰ ਭਜਨਿਆ? ਫੇਰ?
ਫੇਰ ਕੀ, ਪਹਿਲਾਂ ਤਾਂ ਮੈਂ ਉੱਠ ਕੇ ਆਇਆ, ਕਾਫੀ ਦੇਰ ਤਾਂ ਮੈਂ ਇਹਦੇ 'ਚ ਫੂਕਾਂ ਹੀ ਮਾਰਦਾ ਰਿਹਾ।
ਹੂੰ।
ਉਹ ਸਟੇਜ ਸੈਕਟਰੀ ਕਹਿੰਦਾ ਇਹਦੇ 'ਚ ਕਿਹੜਾ ਮਿੱਟੀ ਪਈ ਆ, ਤੂੰ ਕੁਛ ਨਾ ਕੁਛ ਬੋਲ।
ਓਹੋ। ਅੱਛਾ।
ਫਿਰ ਮੈਂ ਬੋਲਿਆ ਕਹਿ ਰਾਜਾ ਹੋ ਕੇ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਿਹਾ? ਹਾਂ।
ਸੱਜਣੋ ਤੁਹਾਨੂੰ ਪਤਾ ਹੀ ਆ ਵੀ ਮੈਂ ਕੀ ਬੋਲਣਾ। ਉਹ ਸਾਹਮਣੇ ਬੈਠਾ ਕਮਲੀ ਬੋਲ ਪਿਆ, ਕਹਿੰਦੇ ਸਾਨੂੰ ਨਹੀਂ ਪਤਾ ਤੈਂ ਕੀ ਬੋਲਣਾ।
ਕੀ ਕਹਿੰਦਾ? ਫੇਰ?
ਮੈਂ ਕਿਹਾ ਜਦੋਂ ਤੁਹਾਨੂੰ ਪਤਾ ਹੀ ਨਹੀਂ ਮੈਂ ਕੀ ਬੋਲਣਾ, ਚੰਗਾ ਭਾਈ ਹੁਣ ਮੈਂ ਫਿਰ ਕੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਤਾਂ ਪਤਾ ਨਹੀਂ ਬਹਿ।
ਅੱਛਾ।
ਉਹ ਸਟੇਜ ਸੈਕਟਰੀ ਕਹਿੰਦਾ ਸਰਪੰਚ ਸਾਹਿਬ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨਾ।
ਅੱਛਾ।
ਉਹ MP ਮੇਰੇ ਵੱਲ ਕੌੜ ਦੇਖੇ ਵੀ ਇਹ ਪਿੰਡ ਦਾ ਸਵਾਰੂ ਕੀ, ਇਹਨੂੰ ਜਦੋਂ ਬੋਲਣਾ ਕੁਛ ਨਹੀਂ ਆਉਂਦਾ।
ਉਹੀ ਤਾਂ ਗੱਲ ਆ।
ਫੇਰ ਮੈਂ ਕਹਿ ਰਾਜਾ ਹੋ ਕੇ ਖੜਿਆ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੇਰ ਕੀ ਕਿਹਾ? ਹਾਂ।
ਸੱਜਣੋ, ਤੁਹਾਨੂੰ ਪਤਾ ਹੀ ਆ ਵੀ ਮੈਂ ਕੀ ਬੋਲਣਾ।
ਅੱਛਾ।
ਖੱਬੇ ਪਾਸੋਂ ਦੂਜੀ ਪਾਰਟੀ ਦਾ ਬੰਦਾ ਬੋਲ ਪਿਆ, ਕਹਿੰਦੇ ਸਾਨੂੰ ਪਤਾ, ਸਾਨੂੰ ਪਤਾ ਤੈਂ ਕੀ ਬੋਲਣਾ।
ਕੀ ਕਹਿੰਦਾ?
ਮੈਂ ਕਿਹਾ ਜਦੋਂ ਤੁਹਾਨੂੰ ਪਤਾ ਹੀ ਆ ਵੀ ਮੈਂ ਕੀ ਬੋਲਣਾ, ਚੰਗਾ ਭਾਈ ਹੁਣ ਮੈਂ ਫਿਰ ਕੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੂੰ ਨਾ ਸੁਧਰਿਆ, ਮਰ ਜਾਣਿਆ।
ਮੈਂ ਫੇਰ ਬਹਿ ਗਿਆ। ਉਹ ਕਹਿੰਦਾ ਐਸਾ ਦੇਖਿਆ ਬੰਦਾ ਚਲਾਕ ਸਟੇਜ ਸੈਟੀ, ਕਹਿੰਦੇ ਵੀ ਸਰਪੰਚ ਨੂੰ ਅੱਜ ਬੁਲਾਉਣਾ ਜ਼ਰੂਰ ਆ, ਚਾਹੇ ਇੱਧਰਲੀ ਦੁਨੀਆ ਇੱਧਰ।
ਫੇਰ ਭਜਨਿਆ?
ਐਮਪੀ ਮੇਰੇ ਵੱਲ ਕੌੜ ਝਾਕੀ ਜਾ।
ਅੱਛਾ।
ਆ ਫਿਰ ਮੈਂ ਜੇਬ ਚੋਂ ਗੋਲੀ ਖਾਧੀ, ਮੈਂ ਕਿਹਾ ਐਂ ਤਾਂ ਵੀ ਮੇਰੀ ਬੇਇੱਜ਼ਤੀ ਹੋ ਜੂ।
ਆਹੋ।
ਦੋਨਾਂ ਪਾਰਟੀਆਂ ਦੇ ਸਰਪੰਚ, ਤੈਨੂੰ ਪਿੰਡ ਦੇ ਵਿੱਚ ਪਾਰਟੀਆਂ ਦੋ ਹੁੰਦੀਆਂ ਹੀ ਹੁੰਦੀਆਂ।
ਭਜਨਿਆ, ਫਿਰ ਤੂੰ ਕਿਹੜਾ ਲੱਗ ਜਾਣਾ ਸੀ, ਬਣ ਜਾਣਾ ਸੀਗਾ।
ਇਹ ਮੈਂ ਕਹਿਣਾ ਜਾ ਕੇ ਬੋਲਿਆ, ਮੈਂ ਕਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਿਹਾ? ਹਾਂ।
ਸੱਜਣੋ, ਤੁਹਾਨੂੰ ਪਤਾ ਹੀ ਆ ਮੈਂ ਕੀ ਬੋਲਣਾ।
ਆਹੋ।
ਅੱਧੇ ਪਾਸੇ ਵਾਲੇ ਬੰਦੇ ਉੱਠ ਕੇ ਖੜੇ ਹੋਏ, ਕਹਿੰਦੇ ਸਾਨੂੰ ਪਤਾ ਤੈਂ ਕੀ ਬੋਲਣਾ।
ਅੱਛਾ।
ਅੱਧੇ ਪਾਸੇ ਵਾਲੇ ਦੂਜੇ ਖੜੇ ਹੋਏ, ਕਹਿੰਦੇ ਸਾਨੂੰ ਨਹੀਂ ਪਤਾ ਤੈਂ ਕੀ ਬੋਲਣਾ।
ਫੇਰ?
ਮੈਂ ਕਿਹਾ ਜੀ ਐਂ ਕਰੋ, ਜਿਨ੍ਹਾਂ ਨੂੰ ਪਤਾ ਵਾ ਮੈਂ ਕੀ ਬੋਲਣਾ, ਉਹ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਿਓ ਮੈਂ ਕੀ ਬੋਲਣਾ। ਚੰਗਾ ਭਾਈ ਹੁਣ ਮੈਂ ਕੀ ਬੋਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤਾਂ ਮੈਂ ਹੋਰ ਕਿਵੇਂ
ਮਸੀ ਖਹਿੜਾ ਛੁਡਾਇਆ ਹੈ। ਗੱਲ ਸੁਣ, ਐਮਪੀ ਸਾਹਿਬ ਤੇਰੇ ਪਿੰਡ ਆਏ ਸੀ, ਤੇਰੇ ਇਲਾਕੇ ਚ ਆਏ ਸੀ, ਕੋਈ ਪਿੰਡ ਦਾ ਸੁਧਾਰ ਦੂਰ ਕਰਾ ਲੈਣਾ ਸੀਗਾ। ਆ ਸ਼ਮਸ਼ਾਨ ਘਾਟ ਨੂੰ ਮਰ ਜਾਣਾ, ਇੰਨੀ ਟੁੱਟੀ ਸੜਕ ਜਾਂਦੀ ਆ, ਕੁਛ ਪੈਸੇ ਪੂਸੇ ਗ੍ਰਾਂਟ ਵਗੈਰਾ ਲੈ ਲੈਣੇ ਸੀਗੇ ਨਾ ਤੂੰ ਐਮਪੀ ਸਾਹਿਬ ਤੋਂ।
ਸੱਦੇ ਸੀ ਮੈਂ ਫਿਰ ਐਮਪੀ ਸਾਹਿਬ, ਮੈਂ ਕਿਹਾ ਜੀ ਆਹ ਸਾਡੀ ਸੜਕ ਦੇਖੋ ਜਿਹੜੀ ਸ਼ਮਸ਼ਾਨ ਘਾਟ ਨੂੰ ਜਾਂਦੀ, ਸੜਕ ਦਾ ਕਿੰਨਾ ਬੁਰਾ ਹਾਲ।
ਆਹੋ। ਬਹੁਤ ਮਾੜਾ ਹਾਲ ਆ।
ਤੇ ਸਾਡੇ ਤਾਂ ਸਿਆਲਾਂ ਦੇ ਵਿੱਚ 10-15 ਅਮਲੀ ਪਿੰਡ ਦੇ ਮਰ ਜਾਂਦੇ। ਹੁਣ ਜਦੋਂ ਉਹ ਸੜਕ ਤੋਂ ਦੀ ਲੈ ਕੇ ਜਾਂਦੇ ਤੇ ਮੁਰਦੇ ਡਿੱਗ ਪੈਂਦੇ, ਉਹਨਾਂ ਦੇ ਸਿਰ 'ਚ ਸੱਟਾਂ ਲੱਗਦੀਆਂ, ਪੱਟੀਆਂ ਪੁੱਟੀਆਂ ਕਰਕੇ ਲਿਜਾਈਦੇ, ਤੇ ਸੜਕ ਦਾ ਕੋਈ ਨਾ ਕੋਈ ਕਰੋ।
ਹਾਂ। ਕੀ ਕਹਿੰਦੇ ਐਮਪੀ ਸਾਹਿਬ?
ਬਸ ਜਾਂਦੇ ਹੋਏ ਪੈਸੇ ਦੇ ਗਏ।
ਆਏ ਹਾਏ, ਪੈਸੇ ਦੇ ਗਏ ਵੀ ਸੜਕ ਨਵੀਂ ਬਣਾ ਲਿਓ।
ਉਹ ਸੜਕ ਨਵੀਂ ਬਣਾਉਣ ਵਾਸਤੇ ਕਾਹਨੂੰ 250 ਰੁਪਈਆ ਫੜਾ ਕੇ ਚਲੇ ਗਏ, ਕਹਿੰਦੇ ਜੀ ਮੁਰਦਿਆਂ ਦੇ ਹੈਲਮਟ ਪਵਾ ਕੇ ਲਿਜਾਇਆ ਕਰੋ।
ਹਾਂ, ਬਹੁਤ ਮਾੜਾ ਹਾਲ ਆ। ਪਿੱਛੇ ਜਿਹਾ ਬੜਾ ਮੈਂ ਰੌਲਾ ਸੁਣਿਆ ਸੀ ਭਜਨਿਆ, ਤੈਨੂੰ ਕਹਿੰਦੇ ਸਰਕਾਰੀ ਨੌਕਰੀ ਦੀ ਕੋਈ ਚਿੱਠੀ ਚੁੱਠੀ ਆ ਗਈ ਸੀ, ਉਹਦਾ ਕੀ ਬਣਿਆ ਕੁਛ ਪਤਾ ਨਹੀਂ ਲੱਗਿਆ।
ਆਹ ਇੱਥੇ ਸੰਤੀਏ ਤੈਨੂੰ ਪਤਾ ਵੀ ਮੈਂ ਤਾਂ ਮਾਰ ਲਿਆ ਨਸ਼ਿਆਂ ਨੇ, ਜੇ ਮੈਂ ਨਸ਼ੇ ਨਾ ਕਰਦਾ ਤਾਂ ਅੱਜ ਨੂੰ ਮੈਂ ਡੀਸੀ ਲੱਗਿਆ ਹੋਣਾ ਸੀ।
ਉਹ ਕਿਵੇਂ?
ਆ ਮੈਨੂੰ ਤਾਂ ਕੈਪਟਨ ਸਾਹਿਬ ਹੋਰਾਂ ਨੇ ਭੇਜ ਦਿੱਤੀ ਸੀ ਇੰਟਰਵਿਊ ਦੀ ਚਿੱਠੀ, ਤੇ ਮੁੜ ਕੇ ਮੈਂ ਗੱਲ ਕਰ ਬੈਠਾ ਮੁੰਡਾ ਆਪਣਾ ਬਲਵਿੰਦਰ ਸਿੰਘ ਪ੍ਰਧਾਨ ਜਿਹੜਾ ਇੱਥੋਂ ਦਾ।
ਅੱਛਾ। ਹਾਂ।
ਮੈਂ ਕਿਹਾ ਮੁੰਡਾ ਚੰਗਾ ਪੜ੍ਹਿਆ ਲਿਖਿਆ ਲੱਗ।
ਆਹੋ।
ਮੈਂ ਕਿਹਾ ਵੀ ਬਲਵਿੰਦਰ ਸਿੰਘ ਮੈਨੂੰ ਆ ਗਈ ਇੰਟਰਵਿਊ ਦੀ ਚਿੱਠੀ, ਤੇ ਜੇ ਇੰਟਰਵਿਊ ਦੇ ਵਿੱਚ ਕੈਪਟਨ ਦੇ ਪੀਏ ਨੇ ਮੇਰੇ ਤੋਂ ਕੋਈ ਸਵਾਲ ਜਵਾਬ ਪੁੱਛ ਲਏ, ਮੈਂ ਉੱਥੇ ਜਵਾਬ ਕੀ ਦਊਂ?
ਅੱਛਾ। ਸਰਕਾਰੀ ਨੌਕਰੀ ਦੀ ਗੱਲਬਾਤ ਆ ਭਜਨੇ, ਸਵਾਲ ਤਾਂ ਪੁੱਛਣਗੇ।
ਇਹ ਮੈਨੂੰ ਕਹਿੰਦੇ ਭਜਨਿਆ ਸਰਕਾਰੀ ਜੌਬ ਆ, ਵੱਧ ਤੋਂ ਵੱਧ ਕੈਪਟਨ ਸਾਹਿਬ ਪੀਏ ਤੈਨੂੰ ਇਹ ਪੁੱਛ ਲੂ ਵੀ ਆਪਣਾ ਮੁਲਕ ਆਜ਼ਾਦ ਕਦੋਂ ਹੋਇਆ?
ਹੂੰ। ਬਈ ਆਪਣਾ ਦੇਸ਼ ਕਦੋਂ ਆਜ਼ਾਦ ਹੋਇਆ?
ਕਹਿੰਦੇ ਵੀ ਤੂੰ ਕਹਿੰਦੀ 1942 ਦੇ ਵਿੱਚ ਤਿਆਰੀ ਜੀ ਹੋਣ ਲੱਗ ਗਈ ਸੀ।
ਹਾਂ।
ਤੇ 1947 ਚ ਹੋ ਗਿਆ।
1947 ਵਿੱਚ ਹੀ ਆਪਣਾ ਦੇਸ਼ ਆਜ਼ਾਦ ਹੋਇਆ।
ਕਹਿੰਦੇ ਵੀ ਵੱਧ ਤੋਂ ਵੱਧ ਤੈਨੂੰ ਇਹ ਪੁੱਛ ਲੈਣਗੇ ਉਹਦੇ ਵਿੱਚ ਯੋਗਦਾਨ ਕਿਹਦਾ ਕਿਹਦਾ ਸੀ?
ਅੱਛਾ।
ਕਹਿੰਦੇ ਵੀ ਤੂੰ ਕਹਿੰਦੀ ਉਦਾਂ ਯੋਗਦਾਨ ਸਾਰੇ ਪਬਲਿਕ ਦਾ ਵੀ ਸੀਗਾ,
ਸਾਰੇ ਮੁਲਕ ਦਾ।
ਸਭ ਤੋਂ ਵੱਧ ਯੋਗਦਾਨ ਨਹਿਰੂ ਜੀ ਤੇ ਮਹਾਤਮਾ ਗਾਂਧੀ।
ਇਹ ਵੀ ਗੱਲ ਸਹੀ ਆ।
ਉਹ ਮੈਂ ਤਾਂ ਸੰਤੀਏ ਮੁੰਡੇ ਦੇ ਮਗਰ ਲੱਗ ਕੇ ਇਹਨਾਂ ਗੱਲਾਂ ਨੂੰ ਰੱਟੇ ਲਾਉਂਦਾ ਰਿਹਾ, ਬੇੜਾ ਬਹਿ ਗਿਆ, ਨਸ਼ਿਆਂ ਨੇ ਮੇਰਾ ਦਿਮਾਗ ਚੱਕ।
ਹੋਇਆ ਕੀ?
ਉਹ ਕੈਪਟਨ ਸਾਹਿਬ ਦੇ ਪੀਏ ਨੇ ਮੈਨੂੰ ਕੁਝ ਹੋਰ ਹੀ ਪੁੱਛ ਲਿਆ।
ਕੀ ਪੁੱਛਿਆ?
ਉਹ ਮੈਨੂੰ ਕਹਿੰਦੇ ਵੀ ਭਜਨ ਸਿੰਘ ਤੇਰਾ ਜਨਮ ਕਦੋਂ ਹੋਇਆ ਸੀ?
ਤੈਂ ਕੀ ਕਿਹਾ?
ਮੈਂ ਕਿਹਾ ਜੀ ਆਪਣਾ 1942 ਦੇ ਵਿੱਚ ਤਿਆਰੀ ਜੀ ਹੋਣ ਲੱਗ ਗਈ ਸੀ ਤੇ 1947 ਚ ਹੋ ਗਿਆ ਸੀ।
ਹਾਏ ਹਾਏ,
ਹੁਣ ਮੈਂ ਕਿਹਾ ਤੁਸੀਂ ਪੁੱਛੋਗੇ ਵੀ ਉਹਦੇ ਵਿੱਚ ਯੋਗਦਾਨ ਕਿਹਦਾ ਕਿਹਦਾ ਸੀ?
ਮਰ ਜਾਣਿਆ, ਹੁਣ ਕੀ ਕਿਹਾ ਆ?
ਮੈਂ ਕਿਹਾ ਜੀ ਉਦਾਂ ਯੋਗਦਾਨ ਸਾਰੀ ਪਬਲਿਕ ਦਾ ਵੀ ਹੈਗਾ ਤੇ ਸਭ ਤੋਂ ਵੱਧ ਯੋਗਦਾਨ ਨਹਿਰੂ ਜੀ ਤੇ ਮਹਾਤਮਾ ਗਾਂਧੀ।
ਕਦੇ ਕਹਿੰਦੀ ਆ ਭਜਨਿਆ ਨਸ਼ੇ ਛੱਡ ਦੇ, ਨਸ਼ੇ ਛੱਡ ਦੇ, ਨਸ਼ੇ ਛੱਡ ਦੇ, ਮਰ ਜਾਣਿਆ।
ਹੁਣ ਨਹੀਂ ਨਸ਼ੇ ਛੱਡੇ ਜਾਣੇ ਸੰਤੀਏ, ਹੁਣ ਤਾਂ ਅਮਰੀਕਨ ਸੁੰਡੀ ਵਾਂਗੂ ਨਾ ਨਸ਼ਾ ਨਾੜ ਨਾੜ ਚ ਵੜ ਗਿਆ। ਮੈਂ ਤੈਨੂੰ ਤਾਂ
ਤੂੰ ਇੰਨਾ ਨਸ਼ਾ ਕੀਤਾ, ਸਾਰੀ ਜ਼ਿੰਦਗੀ ਆਪਣੀ ਨਸ਼ੇ ਤੇ ਲਗਾਤੀ।
ਮਾੜਾ ਆਹ
ਮੁੰਡੇ ਇੰਨਾ ਨਸ਼ਾ ਕਰਦੇ ਆ ਭਜਨਿਆ, ਸ਼ਰਾਬ ਪੀਂਦੇ ਆ, ਅਫੀਮ ਖਾਂਦੇ ਆ, ਡੋਡੇ ਖਾਂਦੇ ਆ, ਕੈਪਸੂਲ ਖਾਂਦੇ ਆ, ਨਸ਼ਾ ਮਾੜਾ।
ਮਾੜਾ ਮਾੜਾ ਮਾੜਾ।
ਮੈਨੂੰ ਇਹ ਗੱਲ ਨਹੀਂ ਸਮਝ ਲੱਗਦੀ ਭਜਨਿਆ ਵੀ ਨਸ਼ਾ ਕਰਕੇ ਬੰਦੇ ਨੂੰ ਹੁੰਦਾ ਕੀ ਹੈ?
ਆਹਾ ਭਾਈ ਲੱਖ ਰੁਪਏ ਦੀ ਗੱਲ ਕੀਤੀ ਸੰਤੀਏ,
ਭਜਨਿਆ ਪਤਾ ਤਾਂ ਲੱਗੇ।
ਪਤਾ ਤਾਂ ਫੇਰ ਹੀ ਲੱਗੂ ਭੋਰਾ ਖਾ ਕੇ ਦੇਖ।
ਓਹੋ,
ਸੰਤੀਏ ਜੇ ਕਿਤੇ ਭੋਰਾ ਖਾਧੀ ਹੋਵੇ ਫਿਰ ਐਂ ਲੱਗਦਾ ਜਿਵੇਂ ਸਾਰਾ ਚੰਡੀਗੜ੍ਹ ਠੇਕੇ ਤੇ ਦਿੱਤਾ ਹੁੰਦਾ।
ਅੱਛਾ,
ਜੇ ਨਸ਼ਾ ਡਾਊਨ ਹੋਵੇ ਫਿਰ ਐਂ ਲੱਗਦਾ ਮਾਲਕਾ ਹੁਣ ਚੱਕ ਹੀ ਲੈ ਇਸ ਦੁਨੀਆ ਤੇ ਰੱਖਿਆ ਕੀ।
ਇੰਨਾ ਮਾੜਾ ਹਾਲ ਆ ਨਸ਼ਾ ਕਰਨ ਵਾਲਿਆਂ ਦਾ।
ਆ ਤੂੰ ਕੈਪਸੂਲਾਂ ਦੀ ਗੱਲ ਕਰਦੀ, ਸਾਡਾ ਸਾਂਝੀ ਮੇਰੇ ਪੁੱਤ ਦਾ ਐਡਾ ਬਦਤਮੀਜ਼ ਆ, ਹਾਜ਼ਰੀ ਰੋਟੀ ਤੋਂ ਪਹਿਲਾਂ ਇੰਨੇ ਕੈਪਸੂਲ ਕਰ।
ਆਹੋ। ਨੱਥੂ। ਅੱਛਾ।
ਉਹਦਾ ਮੇਰੇ ਵਾਂਗੂ ਦਿਮਾਗ ਚੱਕਿਆ ਰਹਿੰਦਾ।
ਹਾਂ।
ਆ 5-7 ਦਿਨਾਂ ਦੀ ਪਹਿਲਾਂ ਦੀ ਗੱਲ, ਮੈਂ ਕਹਿੰਦਾ ਤੂੰ ਰਿਹਾ ਆ ਛੋਟੇ ਵੀਰ ਜੱਫੀਆਂ ਬਾਅਦ ਚ ਪਾ ਲਿਓ ਭਾਈ ਜੀ, ਬਾਅਦ ਚ ਬੋਲੇ ਪਲੀਜ਼।
ਕੀ?
ਜਦੋਂ ਮੈਂ ਗਾਉਂਦਾ ਹੁੰਦਾ ਸੀ ਹਰਚਰਨ ਗਰੇਵਾਲ ਨਾਲ ਇੱਕ ਢੋਲਕ ਵਾਲਾ ਹੁੰਦਾ ਸੀ, ਇੱਕ ਬਾਜੇ ਵਾਲਾ ਹੁੰਦਾ। ਹੁਣ ਮਾੜੀ ਬਰਾਤ ਜਿਹਨੇ ਸਾਜੀ ਆ ਸਾਡਾ ਕੈਪਸੂਲ ਦਾ ਸਾਡਾ ਨੱਥੂ।
ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਉਰੇ ਆ, ਮੇਰੇ ਵਾਂਗੂ ਉਹਦਾ ਦਿਮਾਗ ਚੱਕਿਆ ਰਹਿੰਦਾ।
ਅੱਛਾ।
ਪਰਸੋਂ ਦੀ ਗੱਲ ਆ।
ਕੀ?
ਮੈਂ ਕਿਹਾ ਨੱਥੂ ਉਰੇ ਆ, ਮੈਂ ਕਿਹਾ ਬੰਦੇ ਦਾ ਪੁੱਤ ਬਣ ਕੇ ਆ ਪੱਠਾਂ ਵਾਲੀ ਗੱਡੀ ਨੂੰ ਬੱਛਾ ਜੋੜ ਲੈ।
ਹਾਂ।
ਆਪਾਂ ਸੰਤੀ ਅਮਰੀਕਨ ਬੱਛਾ ਨਾ ਮੈਂ ਛੋਟਾ ਜਿਹਾ ਰੱਖਿਆ।
ਆਹੋ।
ਮੈਂ ਕਿਹਾ ਬੱਛਾ ਜੋੜ ਕੇ ਪੱਠੇ ਲੈ।
ਅੱਛਾ।
ਐਡਾ ਬਦਤਮੀਜ਼ ਦੇਖਿਆ ਸੰਤੀਏ, ਨਸ਼ੇ 'ਚ ਡਿੱਕ ਡੋਲੇ ਜੇ ਖਾਂਦੇ ਨਾ, ਪੱਠਾਂ ਵਾਲੀ ਗੱਡੀ ਨੂੰ ਜੋੜਨਾ ਤਾਂ ਬੱਛਾ ਸੀ।
ਆਹੋ।
ਉਹ ਨਾਲ ਬੱਕਰਾ ਖੜਾ ਸੀ, ਪੱਠੇ ਵਾਲੀ ਗੱਡੀ ਨੂੰ ਫੜ ਕੇ ਬੱਕਰਾ ਜੋੜ।
ਹੈ ਢਹਿ ਜਾਣਾ।
ਬੱਕਰਾ ਕਿਤੇ ਤੁਰਦਾ?
ਨਾ ਨਾ।
ਬੱਕਰੇ ਦਾ ਜ਼ੋਰ ਲਾ ਕੇ ਬੱਕਰੇ ਦੀਆਂ ਨਿਕਲ ਗਈਆਂ ਮੀਂਗਣਾ।
ਹਾਏ ਹਾਏ, ਹੈ ਦੱਸ ਵਿਚਾਰਾ ਛੋਟਾ ਜਿਹਾ।
ਉਹ ਤਾਂ ਕੁਦਰਤੀ ਮੈਂ ਆ ਗਿਆ ਟਾਈਮ ਨਾਲ।
ਅਮਲੀਆ, ਤੈਂ ਕਿਹੜਾ ਘੱਟ ਨਸ਼ਾ ਕੀਤਾ ਹੋਊ?
ਉਹ ਮੈਂ ਆ ਕੇ ਬੱਕਰੇ ਦਾ ਵਿਚਾਰੇ ਦਾ ਖਹਿੜਾ ਤਾਂ ਛਡਾਤਾ।
ਉਹ ਕਿਵੇਂ?
ਮੈਂ ਉੱਪਰ ਦੀ ਗੇੜਾ ਜਿਹਾ ਦਿੱਤਾ, ਮੈਂ ਪੰਜ ਚਾਰ ਮੀਂਗਣਾ ਜਿਹੀਆਂ ਚੱਕੀਆਂ। ਮੈਂ ਉਹਨੂੰ ਕਿਹਾ, ਨੱਥੂ, ਇਹ ਨਹੀਂ ਚੱਲਣਾ ਵੀ ਖਰਾਬ ਹੋ ਗਿਆ।
ਕੀ ਗੱਲ?
ਕਹਿੰਦਾ ਜੀ ਕੀ ਗੱਲ? ਮੈਂ ਕਿਹਾ ਭੂਤ ਨਹੀਂ ਦਿਆ ਦੀਂਦਾ ਨਹੀਂ, ਇਹਦਾ ਬੈਰਿੰਗ ਟੁੱਟ ਗਿਆ, ਗੋਲੀਆਂ ਤਾਂ ਸਾਰੀਆਂ ਬਾਹਰ ਖਿੰਡੀਆਂ ਫਿਰਦੀਆਂ।
ਤੂੰ ਨਾ ਸੁਧਰੇ ਭਜਨਿਆ।
ਹਾਂ।
ਗੱਲ ਸੁਣ, ਖੜੀ ਖੜੀ ਨੂੰ ਗੱਲ ਯਾਦ ਆ ਗਈ।
ਭੁੱਲ ਨਾ ਜਾਈਂ, ਛੇਤੀ ਕਰ।
ਵਧਾਈਆਂ ਤੈਨੂੰ।
ਕਾਹਦੀਆਂ?
ਕਹਿੰਦੇ ਤੇਰਾ ਵਿਆਹ ਹੋ ਗਿਆ।
ਆ ਕਰਾ ਲਿਆ ਮੈਂ ਵੀ। ਮੈਂ ਕਿਹਾ ਵੀ ਬੁੱਢੇ ਬਾਰੇ ਨੂੰ ਰੋਟੀ ਪਾਣੀ ਅੱਲੀਆਂ ਤੰਗ ਹੋਵਾਂਗੇ ਕਰਾ ਕੇ।
ਮਰ ਜਾਣੇ, ਬੁੱਢਾ ਵਰਿਆ ਹੋ ਚੱਲਿਆ ਸੀਗਾ, ਲੇਟ ਕਿਉਂ ਕਰਾਇਆ?
ਤੂੰ ਸ਼ੁਕਰ ਕਰ ਲੇਟ ਹੋ ਗਿਆ, ਹੋ ਤਾਂ ਗਿਆ ਨਾ। ਅਟਲ ਬਿਹਾਰੀ ਵਾਜਪਾਈ ਵਾਂਗੂ ਛੜਾ ਤਾਂ ਨਹੀਂ ਫਿਰਦਾ ਹੈ।